ਦੇਖੋ, ਜਿਹੜਾ ਡਰਾਈਵ ਅਗੇਂਸਟ ਡਰੱਗਸ ਜਿਹੜੀ ਚੱਲੀ ਹੋਈ ਹੈ, ਉਹਦੀ ਜਿਹੜੀ ਮੁਹਿੰਮ ਹੈ, ਉਹਨੂੰ ਅੱਗੇ ਵਧਾਉਂਦੇ ਹੋਏ ਜਿਹੜੇ ਵੀ ਡਰੱਗ ਸਮਗਲਰ ਹੈਗੇ, ਜਿਨ੍ਹਾਂ ਨੇ ਇਲੀਗਲ ਪ੍ਰਾਪਰਟੀ ਬਣਾਈ ਹੈਗੀ ਹੈ, with the help of civil administration ਜਿਹੜਾ ਇਲੀਗਲ ਪ੍ਰਾਪਰਟੀ ਹੈ, ਉਹਨੂੰ ਡੈਮੋਲਿਸ਼ ਕਰਾਇਆ ਜਾ ਰਿਹਾ, ਜਿਹੜਾ ਡਰੱਗ ਮਨੀ ਤੋਂ ਬਣੀ ਹੋਈ ਹੈ, ਇਲੀਗਲ ਤਰੀਕੇ ਨਾਲ ਬਣੀ ਹੋਈ।
ਨੀਚੇ ਕਰ ਲਓ ਯਾਰ। ਯਾਰ ਨੀਚੇ ਕਰ ਲਓ ਜੀ। ਜੀ। ਸੀਪੀ ਸਾਹਿਬ, ਬਾਰਾਂ ਘੰਟੇ ਚ ਦੂਜੀ ਕਾਰਵਾਈ ਜੋ ਇਹ ਦੇਖਣ ਨੂੰ ਮਿਲੀ ਹੈ, ਕੱਲ ਵੀ ਜੋ ਕੀ ਹੈ ਇੱਕ ਕਾਰਵਾਈ ਕੀਤੀ ਗਈ ਹੈ ਇਹੋ ਜਿਹੀ।
ਆਣੇ ਵਾਲੇ ਟਾਈਮ ਮੇਂ ਤੁਹਾਨੂੰ ਬਹੁਤ ਸੀ ਇਹੋ ਜਿਹੀ ਐਕਟੀਵਿਟੀਆਂ ਮਿਲਣਗੀਆਂ। ਜਿਹੜੇ ਵੀ ਬੰਦੇ ਇਨਵੋਲਵਡ ਹੈਗੇ, ਉਹਨਾਂ ਨੂੰ ਬਿਲਕੁਲ ਨਹੀਂ ਬਖਸ਼ਿਆ ਜਾਊਗਾ। ਜਿਨ੍ਹਾਂ ਨੇ ਪ੍ਰਾਪਰਟੀਆਂ ਬਣਾਈਆਂ, ਜਿਨ੍ਹਾਂ ਨੇ ਇਲੀਗਲ ਪ੍ਰਾਪਰਟੀਆਂ ਬਣਾਈਆਂ ਜਿਹੜੀ ਡਰੱਗ ਮਨੀ ਦੇ ਨਾਲ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਆਣੇ ਵਾਲੇ ਟਾਈਮ।
ਸਰ, ਇਸ ਕਾਰਵਾਈ ਰਾਹੁਲ ਹੰਸ ਤੇ ਹੋਰ
ਸੀ ਕੀ ਤੋਂ ਬਰਾਮਦ?
ਇਹ ਇਹ ਕਮਰਸ਼ੀਅਲ ਕੁਆਂਟੀਟੀ ਦਾ ਕੇਸ ਸੀਗਾ, ਠੀਕ ਹੈ। ਕੋ- ਬਾਕੀ ਡਿਟੇਲ ਐਫ ਆਈ ਆਰ ਤੁਹਾਨੂੰ ਅ, ਇੱਕ ਬਰੀਫਿੰਗ ਮੇਂ ਅਸੀਂ ਦੇ ਦਾਂਗੇ।
ਜੀ।
ਕਮਰਸ਼ੀਅਲ ਕੁਆਂਟੀਟੀ ਦਾ ਕੇਸ ਸੀਗਾ। ਇਹ ਜਿਹੜੀ ਪ੍ਰਾਪਰਟੀ ਸੀਗੀ, ਇਹ ਡਰੱਗ ਮਨੀ ਤੋਂ ਬਣੀ ਹੋਈ ਸੀਗੀ।
ਸ਼ਾਂਤ ਹੋ ਜਾਓ ਯਾਰ।
ਉਸ ਤੋਂ ਬਾਅਦ ਇਸ ਤੋਂ ਇਲਾਵਾ ਵੀ ਅਸੀਂ ਅਠੱਤਰ ਬੰਦੇ ਜਿਹੜੇ ਹੈਗੇ ਆ, ਉਹ ਆਇਡੈਂਟੀਫਾਈ ਕੀਤੇ ਹੈਗੇ।
ਜੀ।
ਅਠੱਤਰ ਬੰਦੇ ਹੋਰ ਆਇਡੈਂਟੀਫਾਈ ਕੀਤੇ ਆ, ਉਹਨਾਂ ਦੀ ਅਠੱਤਰ ਪ੍ਰਾਪਰਟੀ ਹੋਰ ਆਇਡੈਂਟੀਫਾਈ ਕਰੀ ਹੈ। ਮੀਨ ਦਾ ਟਾਈਮ ਅਸੀਂ ਵਨ ਬਾਈ ਵਨ ਕਰਕੇ ਕਾਰਪੋਰੇਸ਼ਨ ਕਮਿਸ਼ਨਰ ਨੂੰ ਅਸੀਂ ਚਿੱਠੀ ਲਿਖੀ ਹੈ, ਉਹਦਾ ਰਿਪਲਾਈ ਆ ਜਾਊਗਾ। ਜਿਹੜਾ ਵੀ ਜਿੱਥੇ ਵੀ ਇਲੀਗਲ ਕੰਸਟਰਕਸ਼ਨ ਹੋਈ ਹੈ ਜਾਂ ਜਿਹੜੀ ਡਰੱਗ ਮਨੀ ਦੇ ਨਾਲ ਜਿਹੜੀ ਪ੍ਰਾਪਰਟੀ ਬਣੀ ਹੈ, ਉਹਨਾਂ ਦੇ ਸਾਰਿਆਂ ਦਾ ਇਹੀ ਹਸ਼ਰ ਹੋਊਗਾ।
ਸਰ, ਤਲਵੰਡੀ ਦੇ ਵਿੱਚ ਜੋ ਕਾਰਵਾਈ ਹੋਈ ਹੈ, ਉਸ ਅ, ਮੁ- ਅ, ਮੁਜਰਮ ਬਾਰੇ ਵੀ ਜਾਣਕਾਰੀ ਦੇ ਦਿਓ ਜੋ ਦੱਸਿਆ ਜਾ
ਚਹਿਲ ਸਰ,
ਉਹਨਾਂ ਦੇ ਖਿਲਾਫ, ਪੂਰੀ ਫੈਮਿਲੀ ਦੇ ਖਿਲਾਫ ਪਿਛਲੇ ਬਾਰਾਂ ਪੰਦਰਾਂ ਸਾਲਾਂ 'ਚ ਬਾਰਾਂ ਤੋਂ ਪੰਦਰਾਂ ਐਫ ਆਈ ਆਰ ਰਜਿਸਟਰਡ ਹੈਗੀ ਹੈ।
ਰਿਹਾ।
ਉਹਨਾਂ ਦੇ ਫਾਦਰ ਦੇ ਖਿਲਾਫ ਵੀ, ਉਹਨਾਂ ਦੀ ਜਿਹੜੀ ਲੇਡੀਜ਼ ਹੈ, ਉਹਨਾਂ ਦੇ ਖਿਲਾਫ ਵੀ ਐਫ ਆਈ ਆਰ ਰਜਿਸਟਰਡ ਹੈਗੀ ਹੈ ਐਂਡ ਉਹਨਾਂ ਨੇ ਵੀ ਇਹੀ ਇਸੀ ਤਰੀਕੇ ਨਾਲ ਪ੍ਰਾਪਰਟੀ ਬਣਾਈ ਸੀਗੀ। ਉਹ ਵੀ ਅਸੀਂ ਕੱਲ ਡਰਾਈਵ ਚਲਾਈ ਸੀਗੀ ਤੇ ਆਉਣੇ ਵਾਲੇ ਟਾਈਮ 'ਤੇ ਤੁਹਾਨੂੰ ਬਹੁਤ ਹੀ ਇਹੋ ਜਿਹੀ ਡਰਾਈਵ, ਮੈਂ ਕਹਿੰਦਾ ਲੁਧਿਆਣੇ ਨਹੀਂ, ਪੂਰੇ ਪੰਜਾਬ 'ਚ ਮਿਲਣਗੀਆਂ।
ਚਹਿਲ ਸਰ, ਜਿਹੜੀ।